ਅਸਲਾਮ ਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋ ਸਮਾਨਤ ਤੋਂ ਪਹਿਲੇ ਹੀ ਵਧੀਆਂ ਵਿਕਰਮ ਸਿੰਘ ਮਜੀਠੀਆਂ ਦੀਆਂ ਮੁਸ਼ਕਲਾਂ ਵਕੀਲ ਨੇ ਕੀਤੇ ਵੱਡੇ ਵੱਡੇ ਖੁਲਾਸੇ ਅੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਅੱਜ ਵੀ ਵਿਕਰਮ ਜੀ ਦਾ ਕੇਸ ਲੱਗਿਆ ਜਿੱਦਣ ਵਿਕਰਮ ਜੀ ਨੂੰ ਪੇਸ਼ ਕਰਨਾ ਹੁੰਦਾ ਅਦਾਲਤ ਦੇ ਵਿੱਚ ਕੁਰਤੇ ਪਜਾਮੇ ਨੀਲੀਆਂ ਪੱਗਾਂ ਵਾਲੇ ਬੰਦੇ ਉਹ ਪਤਾ ਨਹੀਂ ਕਿੱਥੋਂ ਅਦਾਲਤ ਆ ਕੇ ਵੜ ਜਾਂਦੇ ਨੇ ਅਕਾਲੀ ਦਲ ਦੇ ਤਾਂ ਵਕੀਲਾਂ ਨੂੰ ਨਹੀਂ ਜਾਣਦੇ ਰੇ ਔਰ ਉਹ ਸਾਰੇ ਅਦਾਲਤਾਂ ਦੇ ਬਾਹਰ ਬੈਠੇ ਹੁੰਦੇ ਨੇ ਕਿਉਂ ਕਿ ਕਿਉਂਕਿ ਕੱਲ ਨੂੰ ਉੱਥੇ ਉਹਨਾਂ ਤੋਂ ਕੁਝ ਐਸੀ ਘਟਨਾ ਕਰਾ ਦੇਣੀ ਹੈ ਮੁੜ ਕੇ ਪੁਲਿਸ ਨੇ ਕਹਿਣਾ ਜੀ ਇਹ ਤਾਂ ਅਕਾਲੀ ਦਲ ਦੇ ਵਰਕਰ ਆਏ ਸੀ ਉਹ ਕਰ ਗਏ ਉਹ ਸਾਰੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਦੇ ਬੰਦੇ ਨੇ ਕੌਣ ਉਹਨਾਂ ਨੂੰ ਅਦਾਲਤ ਦੇ ਵਿੱਚ ਵੜਦਾ ਇਸ ਗੱਲ ਦਾ ਵੀ ਐਸਐਸਪੀ ਸਾਹਿਬ ਨੂੰ ਜਵਾਬ ਦੇਣਾ ਪੈਣਾ ਕਿਉਂਕਿ ਹੁਣ ਫ੍ਰਸਟ੍ਰੇਸ਼ਨ ਦੇ ਵਿੱਚ ਆ ਕੇ ਇਹ ਵਕੀਲ ਸਹਿਬਾਨਾਂ ਨੂੰ ਹੱਥ ਪਾਉਣਾ ਸ਼ੁਰੂ ਹੋ ਗਏ ਨੇ ਜਿਦੀ ਕਿ ਅਜਰਵਿੰਦਰ ਸੈਂਪਲਾ ਸਾਹਿਬ ਨੇ ਬਾਰ ਕਾਉਂਸਲ ਨੂੰ ਵੀ ਕੰਪਲੇਂਟ ਕੀਤੀ ਹੈ ਕਿਉਂਕਿ ਵਕੀਲ ਨੂੰ ਸਿੱਧਾ ਹੱਥ ਨਹੀਂ ਪਾ ਸਕਦੇ ਜਿੱਥੇ ਤੱਕ ਜਾ ਸਕਦੇ ਨੇ ਜਿੱਥੇ ਇੱਕ ਲਾਈਨ ਹੁੰਦੀ ਹੈ ਨਾ ਲਾਈਨ ਤੇ ਖੜ ਕੇ ਵੀ ਇਹ ਵਕੀਲ ਸਹਿਬਾਨਾਂ ਨੂੰ ਤੰਗ ਪ੍ਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੋਂ ਬਾਅਦ ਤਾਂ ਪੁਲਿਸ ਫਿਰ ਘਰ ਤੱਕ ਆਊਗੀ ਵਕੀਲਾਂ ਦੇ ਘਰ ਤੱਕ ਕਿ ਆਉਂਗੇ ਤੁਸੀਂ ਫਿਰ ਤੇ ਇਹ ਚੀਜ਼ਾਂ ਨੂੰ ਬੜਾ ਸਟਰੋਂਗਲੀ ਆਬਜੈਕਟ ਕਰਦੇ ਆ ਬਾਹਰ ਕਾਉਂਸਲ ਨੂੰ ਕੰਪਲੇਂਟ ਦੇ ਰਹੇ ਆ ਤੇ ਇਹ ਚੀਜ਼ ਜੇ ਦੁਬਾਰਾ ਅਦਾਲਤ ਦੇ ਵਿੱਚ ਕੀਤੀ ਗਈ ਤਾਂ ਉਹ Delhi ਜ਼ਿੰਮੇਵਾਰ ਪੰਜਾਬ ਦੇ DGP ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਉਣਗੇ। ਔਰ ਸੋਪਤੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ ਕਿਉਂਕਿ ਇੱਕ ਵਕੀਲ ਸਾਹਿਬ ਦਾ ਹੋਰ ਜ਼ਿਕਰ ਹੈ ਕਿਰਨਪ੍ਰੀਤ ਮੋਨੂ ਸਾਹਿਬ ਜਿਹੜੇ ਕਿ ਲੀਗਲ ਟੀਮ ਦੇ ਸਾਡੇ ਸਾਥੀ ਨੇ ਜਿੱਦਨ ਤਾਰੀਖ ਹੈ ਉਹਨਾਂ ਦੇ ਘਰੇ ਪੁਲਿਸ ਭੇਜ ਕੇ ਉਹਨਾਂ ਨੂੰ ਪ੍ਰੀਵੈਂਟਿਵ ਕਸਟਡੀ 'ਚ ਰੱਖਿਆ ਗਿਆ ਕੀ ਪੰਜਾਬ ਦੇ DGP ਇਸ ਗੱਲ ਦਾ ਜਵਾਬ ਦੇ ਸਕਦੇ ਨੇ ਕਿ ਇੱਕ ਵਕੀਲ ਨੂੰ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਪੁਲਿਸ ਨੇ ਕਿਹੜੇ ਕਾਨੂੰਨ ਤਹਿਤ ਰੱਖਿਆ ਇਹ ਵੀ ਸਾਹਮਣੇ ਆ ਕੇ ਦੱਸੋ ਔਰ ਇਹ ਸਾਰਾ ਕੇਸ ਝੂਠ ਦਾ ਜਿਹਦੇ ਚ ਲੱਭ ਕੁਛ ਨਹੀਂ ਰਿਹਾ ਪਰੇਸ਼ਾਨੀ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਆਏ ਦਿਨ ਕੋਈ ਨਵਾਂ ਝੂਠ ਪਰੋਸ ਦਿੰਦੇ ਨੇ ਜਦੋਂ 29 ਫੇਲ ਹੋ ਗਏ ਮੋਬਾਈਲ 141 ਕਰੋੜ ਫੇਲ ਹੋ ਗਿਆ 540 ਕਰੋੜ ਹਜ਼ਾਰ ਏਕੜ ਫੇਲ ਹੋ ਗਿਆ ਤਾਂ ਕੱਲ ਇੱਕ ਨਵਾਂ ਝੂਠ ਰੱਖਤਾ ਕਹਿੰਦੇ ਜੀ ਵਿਕਰਮ ਮਜੀਠੀਆ ਕੋਲੇ ਜਿਹੜਾ ਮੋਬਾਈਲ ਸੀ ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ ਉਹ ਕੈਨੇਡਾ ਭੱਜ ਗਿਆ ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ ਵਿਕਰਮ ਮਜੀਠੀਆ ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ ਇਹ ਤਾਂ ਜਿਹੜਾ ਅਫੀਸ਼ੀਅਲ ਨੰਬਰ ਹੈ ਵਿਜੀਲੈਂਸ ਨੇ ਮੰਗਨ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ ਔਰ ਉਹ ਨੰਬਰ 981400003 ਹੈ ਜਿਹੜਾ ਕਿ ਵਿਕਰਮ ਮਜੀਠੀਆ ਸਾਹਿਬ ਦੇ ਆਪ ਦੇ ਨਾਮ ਤੇ ਹੈ ਤੇ ਅਫੀਸ਼ੀਅਲ ਮੋਬਾਈਲ ਹੈ ਤਾਂ ਫਿਰ ਕਿਉਂ ਵਿਜੀਲੈਂਸ ਆਪਣੀਆਂ ਨਾਕਾਮੀਆਂ ਨੂੰ ਛਪਾਉਣ ਦੇ ਲਈ ਐਸੇ ਝੂਠ ਪਰੋਸ ਰਹੀ ਹੈ ਔਰ ਉਰੇ ਤੱਕ ਦੀ ਬਸਨੀ ਇਸ ਕੇਸ ਦੇ ਵਿੱਚ ਜੋ ਛੁੜਿਆੰਤਰ ਹੁਣ ਅੱਗੇ ਖੇਡਿਆ ਜਾ ਰਿਹਾ ਹੈ ਜਿਹੜਾ ਕਿ ਸੋਪਤੀ ਸਾਹਿਬ ਡਿਟੇਲ ਚ ਦੱਸਣਗੇ ਉਹ ਕੀ ਹੈ ਕਿ ਧੱਕੇ ਨਾਲ ਐਵੀਡੈਂਸ ਨੂੰ ਫੇਬਰੇਟ ਫੈਬ੍ਰिकेट ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ ਹੈ ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ ਡਿਟੇਲ ਸਾਰੀਆਂ ਸੋਪਤੀ ਸਾਹਿਬ ਦੱਸਣਗੇ ਉਹਨਾਂ ਨੂੰ ਟੌਰਚਰ ਕੀਤਾ ਗਿਆ ਹੋਟਲਾਂ ਦੇ ਪ੍ਰਾਈਵੇਟ ਕਮਰੇ 'ਚ ਰੱਖਿਆ ਗਿਆ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕੋਰਪਸ ਹਾਈ ਕੋਰਟ 'ਚ ਫਾਈਲ ਕੀਤੀ ਤਾਂ ਫਿਰ ਡਰ ਦੇ ਮਾਰਿਆਂ ਨੇ ਉਹ ਸਾਰੇ ਲੋਕ ਉੱਥੋਂ ਛੱਡੇ ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ ਕਿ ਦੋ ਕੇਸਾਂ 'ਚ ਝੂਠਿਆਂ 'ਚ ਜੇ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ ਉਹਨਾਂ ਨੂੰ ਤੱਕੇ ਨਾਲ ਉਹਨਾਂ ਨੂੰ ਟੌਰਚਰ ਕਰਕੇ ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਆਂ ਮੈਂ ਪੁੱਛਣਾ ਚਾਹਨਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹ ਰਹੀ ਹੈ ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਦੇ ਵਿਕਰਮ ਮਜੀਠੀਆ ਦੇ ਸਾਫਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਹੋਦਾ 164 ਦਾ ਬਿਆਨ ਕਰਾ ਦਿੰਨੇ ਆ ਅਦਾਲਤ ਚ ਫਿਰ ਤਾਂ ਸਾਰੇ 92 ਐਮਐਲਏ ਨੇ ਤੁਹਾਡੇ ਕੋਲੇ ਕੱਲੇ-ਕੱਲੇ ਦਾ 164 ਦਾ ਬਿਆਨ ਕਰਾਓ ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ ਜਿਨੇ ਕੋਈ ਚੇਅਰਮੈਨ ਬਣਨਾ ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ ਵਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦਿਓ ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦੇਾਂਗੇ ਉਹਨੂੰ ਚੇਅਰਮੈਨੀ ਵੀ ਦੇ ਦੇਾਂਗੇ ਕਿ ਇਸ ਤਰੀਕੇ ਚੱਲਣੀ ਹੈ ਮੈਂ ਭਗਵੰਤ ਸਿੰਘ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਹਜੇ ਬਹੁਤ ਸਰਕਾਰਾਂ ਦੇ ੱਟਕੇ ਸਹੇ ਨੇ ਡਟ ਕੇ ਲੜਾਈ ਪਹਿਲਾਂ ਵੀ ਲੜੀ ਐ ਅੱਗੇ ਵੀ ਲੜਦੇ ਰਾਂਗੇ ਹੁਣ ਇੱਕ ਗੱਲ ਤੁਸੀਂ ਮੰਨ ਗਿਓ ਕਿ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ ਤੇ ਹੁਣ ਤੀਜੀ ਜਿਹੜੀ ਤੁਸੀਂ ਕਾਰਸਤਾਨੀ ਸ਼ੁਰੂ ਕੀਤੀ ਹੈ ਮੈਂ ਸੋਪੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਰੂਪ ਨੂੰ ਰੱਖਣਗੇ ਕਿ ਹੁਣ ਕਿਸ ਤਰੀਕੇ ਇਹ ਨਵੀਂ ਫੈਬ੍ਰਿਕੇਸ਼ਨ ਦੋ ਕੇਸਾਂ ਚ ਮੂੰਹ ਦੀ ਖਾਣ ਤੋਂ ਬਾਅਦ ਤੀਜੀ ਫੈਬ੍ਰਿਕੇਸ਼ਨ ਸ਼ੁਰੂ ਹੋਈ ਹੈ 2021 ਤੋਂ ਲਗਾਤਾਰ ਪੋਲਿਟਿਕਲ ਵੈਂਡੇਟਾ ਤਹਿਤ ਵਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਸਾਜਾ ਕੀਤੀਆਂ ਜਾ ਰਹੀਆਂ ਨੇ ਉਹ ਤੁਸੀਂ ਸਾਰੇ ਜਾਣਦੇ ਹੋ ਕਿ 4 ਸਾਲ ਤੋਂ ਡਰੱਗ ਦੇ ਕੇਸ 'ਚ ਡਰੱਗ ਨਹੀਂ ਲੱਭ ਰਿਆ ਤੇ ਡਿਸਪਰਪੋਰਸ਼ਨੇਟ ਐਸੈਟਸ ਦਾ ਜਿਹੜਾ ਕੇਸ ਆ ਆਮਦਨ ਤੋਂ ਬਾਅਦ ਜਾਇਦਾਦ ਦਾ ਉਹਦੇ 'ਚ ਜਾਇਦਾਦ ਹੈ ਤੇ ਸਾਰਾ ਡਰਾਮਾ ਇਸ ਤਰੀਕੇ ਖੇਡਿਆ ਜਾ ਰਿਹਾ ਕਿ ਪਤਾ ਨਹੀਂ ਕਿੰਡਾ ਕਬਡਾ ਕੇਸ ਹੈ ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਅਦਾਲਤਾਂ 'ਚ ਕਰਫਿਊ ਵਰਗਾ ਮਾਹੌਲ ਬਣਾ ਕੇ ਔਰ ਵਿਕਰਮ ਮਜੀਠੀਆ ਸਾਹਿਬ ਨੂੰ ਇਸ ਤਰੀਕੇ ਪੇਸ਼ ਕਰਦੇ ਨੇ ਲੁਕੋ ਕੇ ਚੋਰਾ ਵਾਂਗੂ ਮੁੱਖ ਮੰਤਰੀ ਨੂੰ ਸਿੱਧਾ ਸਵਾਲ ਹੈ ਕਿ ਜੇ ਤੁਸੀਂ ਐਡੇ ਪੱਕੇ ਪੈਰੀ ਪਰਚਾ ਦਰਜ ਕੀਤਾ ਸੀ ਫਿਰ ਸਿੱਧਾ ਤੁਸੀਂ ਮੀਡੀਆ ਦੇ ਰੂਬਰੂ ਕਿਉਂ ਨਹੀਂ ਹੋਣ ਦਿੰਦੇ ਮੀਡੀਆ ਨੂੰ ਤੁਸੀਂ ਕਿਉਂ ਨਹੀਂ ਇਸ ਕੇਸ ਨੂੰ ਕਵਰ ਕਰਨ ਦਿੰਦੇ ਉਹਦਾ ਜਵਾਬ ਬੜਾ ਸਿੰਪਲ ਹੈ ਕਿ ਸਬੂਤ ਹੀ ਕੋਈ ਨਹੀਂ ਨਾ 29 ਮੋਬਾਈਲ ਨਾ 141 ਕਰੋੜ ਨਾ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ ਨਾ 1000 ਏਕੜ ਫਿਰ ਹੁਣ ਦੱਸਣਾ ਕੀ ਹੈ ਔਰ ਕੋਰਟ ਦੇ ਅੰਦਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਪੱਤਰਕਾਰ ਵੀਰਾਂ ਨੇ ਵੀ ਦੇਖਿਆ ਕਿ ਤੁਹਾਨੂੰ ਤਾਂ ਅੰਦਰ ਜਾਣ ਹੀ ਨਹੀਂ ਦਿੰਦੇ ਵਕੀਲ ਸਹਿਬਾਨਾਂ ਦੇ ਉੱਤੇ ਵੀ ਇਸ ਤਰੀਕੇ ਦੀਆਂ ਪਾਬੰਦੀਆਂ ਨੇ ਇਹ ਦਿਖਾਉਂਦਾ ਕਿ ਸਰਕਾਰ ਕਿੰਨੀ ਡਿਸਪਰੇਟ ਹੈ ਤੇ ਸਰਕਾਰ ਮੈਨੂੰ ਲੱਗਦਾ ਕਿ ਕਿੰਨੇ ਪ੍ਰੈਸ਼ਰ ਨੀਚੇ ਕੰਮ ਕਰ ਰਹੀ ਔਰ ਪ੍ਰੈਸ਼ਰ ਕਿਹਦਾ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਕਿਹਦਾ ਸੁਪਰ ਸੀਐਮ ਕੇਜਰੀਵਾਲ ਦਾ ਸਸੋਧਿਆ ਸਾਹਿਬ ਦਾ ਸੰਜੇ ਸਿੰਘ ਕਿਉਂਕਿ ਸੰਜੇ ਸਿੰਘ ਤਾਂ ਵਿਚਾਰੇ ਬਿਲਕੁਲ ਕੈਦ ਦੀ ਕਗਾਰ ਤੇ ਖੜੇ ਨੇ ਜਿਹੜਾ ਵਿਕਰਮ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਮੁਕੱਦਮਾ ਪਾਇਆ ਹੈ ਸੋ ਸੰਜੇ ਸਿੰਘ ਜਿਆਦਾ ਪ੍ਰੈਸ਼ਰ ਦੇ ਵਿੱਚ ਨੇ। ਔਰ ਜੋ ਪਿਛਲੀ 19 ਤਰੀਕ ਨੂੰ ਹੋਇਆ ਅਦਾਲਤ ਦੇ ਵਿੱਚ ਆ ਜੋ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ ਕਿ 19 ਤਰੀਕ ਨੂੰ ਅਦਾਲਤ ਦੇ ਵਿੱਚ ਮੈਂ ਮੁਹਾਲੀ ਦੇ ਐਸਐਸਪੀ ਸਾਹਿਬ ਨੂੰ ਪੁੱਛਦਾ ਕਿ ਜਿਹੜੀ ਦੋ ਵਕੀਲ ਸੇਬਾਨਾਂ ਦੇ ਨਾਲ ਅਦਾਲਤ ਕੋਰਟ ਕੰਪਲੈਕਸ ਦੇ ਅੰਦਰ ਬਦਤਮੀਜ਼ੀ ਕੀਤੀ ਗਈ ਪੁਲਿਸ ਦੇ ਦੁਆਰਾ ਉਹਦੇ ਲਈ ਕੌਣ ਜ਼ਿੰਮੇਵਾਰ। ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ ਰਵਿੰਦਰ ਸੈਂਪਲਾ ਸਾਹਿਬ ਜਿਹੜੇ ਕਿ ਕਾਰਿਡੋਰ ਦੇ ਵਿੱਚ ਫੋਨ ਸੁਣਦੇ ਨੇ ਖੜੇ ਹੋ ਕੇ ਪਿੱਛੋਂ ਇੱਕ ਇਨਸਪੈਕਟਰ ਪ੍ਰਦੀਪ ਪਾਜਵਾ ਇਹਨਾਂ ਨੂੰ ਆ ਕੇ ਧੱਕੇ ਨਾਲ ਫੜ ਕੇ ਇਹਨਾਂ ਦਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਮਿਸਹੰਡਲ ਕੀਤਾ ਕਹਿੰਦੇ ਜੀ ਤੁਸੀਂ ਕੋਰਟ ਕੰਪਲੈਕਸ ਦੇ ਵਿੱਚ ਫੋਨ ਦੀ ਵਰਤੋਂ ਨਹੀਂ ਕਰ ਸਕਦੇ ਮਹਾਂਨ ਸਾਹਿਬ ਨੂੰ ਪੁੱਛਦਾ ਵੀ ਦੱਸੋ ਜੀ ਕਿੱਥੇ ਲਿਖਿਆ ਕਿ ਕੋਰਟ ਕੰਪਲੈਕਸ ਦੇ ਅੰਦਰ ਤੁਸੀਂ ਵਕੀਲਾਂ ਦੇ ਨਾਲ ਅਸੀਂ ਬਤਮੀਜ਼ੀ ਕਰੋ ਪਰਮਵੀਰ ਸਣੀ ਸਾਹਿਬ ਵੀ ਉਰੇ ਬੈਠੇ ਨੇ ਇਹ ਵੀ ਉੱਥੇ ਸ਼ਾਮਲ ਸੀ ਤੇ ਐਡਵੋਕੇਟ ਸਿਮਰਨ ਟਿਵਾਨਾ ਨੂੰ ਤਾਂ ਹੰਸ ਸਾਹਿਬ ਨੇ ਆਪ ਪੜ੍ਹ ਹੰਸ ਸਾਹਿਬ ਜਿਹੜੀ ਮੁਸਤੈਦੀ ਤੁਸੀਂ ਅੱਜ ਸਰਕਾਰ ਦੀਆਂ ਨਕਾਮੀਆਂ ਚ ਪਾਉਣ ਦੇ ਲਈ ਦਿਖਾ ਰਹੇ ਹੋ ਮੈਂ ਹਰਮਨ ਹੰਸ ਜੀ ਨੂੰ ਪੁੱਛਦਾ ਜੇ ਐਡੀ ਮੁਸਤੈਦੀ ਤੁਸੀਂ ਪ੍ਰਧਾਨ ਮੰਤਰੀ ਦੇ ਸੁਰੱਖਿਆ ਦੇ ਵਿੱਚ ਦਿਖਾਈ ਹੁੰਦੀ ਤਾਂ ਫਿਰ ਜੋ ਜਸਟਿਸ ਸਿੰਧੂ ਮਲੋਤਰਾ ਸੁਪਰੀਮ ਕੋਰਟ ਜੱਜ ਸਾਬਨ ਨੇ ਤੁਹਾਡੇ ਖਿਲਾਫ ਮੈਨੂੰ ਲੱਗਦਾ ਕਿ ਲਿਖੇ ਨੇ ਸਟ੍ਰਿਕਚਰਸ ਲਿਖੇ ਨੇ ਆਪਣੀ ਜਜਮੈਂਟ ਦੇ ਵਿੱਚ ਕਿ ਕਿੱਦਾਂ ਤੁਸੀਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਈ ਮੈਂ ਤਾਂ ਲੋੜ ਹੀ ਨਹੀਂ ਪੈਣੀ ਸੀ ਕਿਉਂਕਿ ਅੱਜ ਅਦਾਲਤਾਂ ਦੇ ਵਿੱਚ ਤਾਂ ਤੁਸੀਂ ਜ਼ਰੂਰਤ ਤੋਂ ਵੱਧ ਮੁਸਤੈਦੀ ਦਿਖਾ ਰਹੇ ਹੋ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜ਼ਮਾਨਤ ਤੋਂ ਪਹਿਲੇ ਮੁਸ਼ਕਲਾਂ ਚ ਕਿੰਨਾ ਜ਼ਿਆਦਾ ਅਜ਼ਾਫਾ ਹੋ ਚੁੱਕਿਆ ਹੈ ਜਿਸ ਤਰ੍ਹਾਂ ਕਿ ਵਕੀਲ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਬਿਜ਼ਨਸ ਵਾਲੇ ਜਿਹੜੇ ਆ ਉਹ ਹਰ ਪਾਸਿੋਂ ਨਾਕਾਮ ਹੋ ਗਏ ਜਿਨ੍ਹਾਂ ਵੀ ਇਲਜ਼ਾਮ ਲਾਏ ਸੀਗੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਉਹ ਸਭ ਜਿਹੜੇ ਆ ਉਹਨਾਂ ਦੇ ਕੋਲ ਕਿਸੇ ਦਾ ਵੀ ਸਬੂਤ ਨਹੀਂ ਹੈਗਾ ਇਸ ਲਈ ਉਹ ਤਰ੍ਹਾਂ ਤਰ੍ਹਾਂ ਦੇ ਹੁਣ ਹਰਬੇ ਇਸਤੇਮਾਲ ਕਰਨਦੇ ਆ ਅਵਾਮ ਦੀ ਤਵਜੋ ਹਾਸਲ ਕਰਨ ਵਾਸਤੇ ਮੁxtlif ਸ਼ੋਸ਼ੇ ਜਿਹੜੇ ਛੱਡੇ ਜਾ ਰਹੇ ਜਿਹੜੇ ਸਿਰਫ ਝੂਠ ਤੇ ਮਗਨੀ ਹੈਗੇ ਆ 500 ਕਰੋੜ ਦੀ ਗੱਲ ਕਰਦੇ ਸੀਗੇ ਉਹ ਵੀ ਇਹਨਾਂ ਕੋ ਕੋਈ ਉਹਦਾ ਸਬੂਤ ਨਹੀਂ ਹੈਗਾ 1000 ਏਕੜ ਦੀ ਗੱਲ ਕਰਦੇ ਸੀ ਉਹਦਾ ਵੀ ਕੋਈ ਸਬੂਤ ਨਹੀਂ ਹੈਗਾ ਪਰ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਕਾਲੀ ਦਲ ਦੇ ਵਕੀਲਾਂ ਨੂੰ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਜਦ ਕਿ ਕਵਿਸ਼ਨ ਜਿਹੜੇ ਆ ਉਹ ਮਖਸੂਸ ਲਿਬਾਸ ਦੇ ਵਿੱਚ ਲੋਕ ਉੱਥੇ ਬੈਠੇ ਹੁੰਦੇ ਪਹਿਲੇ ਤੋਂ ਆਖਰ ਉਹ ਕਿਉਂ ਉੱਥੇ ਮੌਜੂਦ ਹੁੰਦੇ ਆ ਕਿਉਂਕਿ ਉਹਦਾ ਮਕਸਦ ਵੀ ਇਹ ਹੈ ਕਿ ਜਿਹੜਾ ਵਾ ਉੱਥੇ ਲੜਾਈ ਝਗੜਾ ਕਰਵਾਇਆ ਜਾਵੇ ਉਹਨਾਂ ਦੇ ਜ਼ਰੀਏ ਔਰ ਜਿਹੜਾ ਵਾ ਅਕਾਲੀ ਦਲ ਨੂੰ ਬਦਨਾਮ ਕੀਤਾ ਜਾਵੇ ਵਿਕ੍ਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਹੋਰ ਚੀਜ਼ਾਂ ਜੜੀਆਂ ਮੈਂ ਇਨਵੋਲਵ ਕੀਤੀਆਂ ਜਾਣ ਇਹ ਕਹਿਣਾ ਚਾਹਗਾ ਉਹਨਾਂ ਦੇ ਵਕੀਲ ਦਾ ਇਹ ਉਹਨਾਂ ਨੇ ਆਪਣੇ ਖੁਦ ਸ਼ਾਤ ਦੱਸੇ ਔਰ ਦੂਸਰਾ ਇਹ ਕਿ ਛਾਪੇ ਮਾਰੀ ਕੀਤੀ ਜਾ ਰਹੀ ਹੈ ਵਕੀਲਾਂ ਦੇ ਘਰਾਂ ਦੇ ਉੱਤੇ ਵੀ ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈਗਾ ਕਿਸ ਕਾਨੂੰਨ ਦੇ ਤਹਿਜੇ ਕਰਨ ਦੇ ਹੈਗੇ ਆ ਇਹ ਤਾਕਸ਼ਾਈ ਕਰਨ ਦੇ ਹੈਗੇ ਆ ਔਰ ਹੁਣ ਜਿਹੜਾ ਕੱਲ ਦਾ ਵਕੀਲ ਸਾਹਿਬ ਨੇ ਜਿਸ ਤਰ੍ਹਾਂ ਕੋ ਦੱਸਿਆ ਕਿ ਸਿਮਾ ਦਾ ਇੱਕ ਇਹਨਾਂ ਨੇ ਕਿਹਾ ਇੱਕ ਡਿਸਪੀਚਿੰਗ ਨਾਮ ਇਹਦੇ ਬੰਦੇ ਦੀ ਸਿਮ ਜਿਹੜੀ ਸੀਗੀ ਉਹ ਵਿਕਰਮ ਸਿੰਘ ਮਜੀਠੀਆ ਦੇ ਕੋਲ ਸੀਗੀ ਉਹਨਾਂ ਦੇ ਜ਼ਰੇ ਇਸਤਮਾਲ ਸੀਗੀ ਇਹਦੇ ਕੋਈ ਹਕੀਕਤ ਨਹੀਂ ਹੈ ਇਹ ਜਿਹੜਾ ਨੰਬਰ ਹੈ ਅਸੀਂ ਪ੍ਰੋਵਾਈਡ ਕੀਤਾ ਹੈ ਉਹਨਾਂ ਦਾ ਆਫੀਸ਼ੀਅਲ ਨੰਬਰ ਹੈਗਾ ਜੇ ਜੇ ਕਿ ਇਹਨਾਂ ਨੇ ਜਸਪਰੀਤ ਦੇ ਨਾਲ ਇਹ ਜਿਹੜੀ ਹੈ ਚੀਜ਼ ਜੋੜ ਲਈ ਹੈਗੀ ਹੈ ਇੱਕ ਪਾਸੇ ਵਿਰੋਗ ਵਿਜੀਲੈਂਸ ਵਾਲੇ ਜਿਹੜੇ ਆ ਉਹ ਉਹਨਾਂ ਵੱਲੋਂ ਮੁxtਲਿਫ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਹੈਗੀਆਂ ਮੁxtਲਿਫ ਲੋਕਾਂ ਨੂੰ ਮਾਲੂਮਾਤ ਦਿੱਤੀ ਜਾਂਦੀ ਹੈ ਦੂਸਰੇ ਪਾਸੇ ਜਿਹੜੇ ਬਿਕਰਮ ਸਿੰਘ ਮੁਜੀਠੀਆ ਦੇ ਵਕੀਲ ਹੈਗੇ ਆ ਉਹ ਉਸ ਤੋਂ ਬਿਲਕੁਲ ਅਨਕਾਰੀ ਹੁੰਦੇ ਆ ਜੋ ਚੀਜ਼ਾਂ ਵਿਜੀਲੈਂਸ ਵਾਲੇ ਦੱਸਦੇ ਆ ਜੋ ਐਵੀਡੈਂਸ ਜਿਹੜੀਆਂ ਗੱਲਾਂ ਜਿਹੜੀਆਂ ਨਵੀਆਂ ਚੀਜ਼ਾਂ ਨਾਲ ਮਾਲੂਮ ਨਹੀਂ ਹੁੰਦੀਆਂ ਉਹਨਾਂ ਦੇ ਬਾਰੇ ਦੱਸਦੇ ਹੈਗੇ ਆ ਉਹ ਸਭ ਚੀਜ਼ਾਂ ਤੋਂ ਬਿਕਰਮ ਸਿੰਘ ਦੇ ਜੀਟੀਆ ਦੇ ਵਕੀਲ ਜਿਹੜੇ ਆ ਮੰਨਣਾ ਕੋ ਇਨਕਾਰ ਕਰਦੇ ਆ ਇਹ ਤੇ ਹੁਣ ਵਕਤੀ ਦੱਸੇਗਾ ਅਦਾਲਤ ਜਿਹੜਾ ਵਾ ਆਪਣਾ ਕੰਮ ਕਰ ਰਹੀ ਹੈਗੀ ਹੈ ਸਬੂਤ ਇਕੱਠੇ ਕੀਤੇ ਜਾ ਰਹੇ ਹੈਗੇ ਆ ਔਰ ਵਕਤ ਦੱਸੇਗਾ ਕਿ ਕੌਣ ਸੱਚਾ ਹੈ ਕੌਣ ਝੂਠਾ ਹੈਗਾ ਵਾ ਬਾਕੀ ਵੀਰੋ ਤੁਸੀਂ ਕੀ رائے ਰੱਖਦੇ ਹੋ ਇਹ ਕਮੈਂਟਸ ਕਰਕੇ ਲਾਜ਼ਮੀ ਲੋ ਸਰੱਖੇ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼